ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜੰਗ ਛੇੜੀ ਗਈ ਹੈ ਅਗੇਂਸ ਡਰੱਗਸ ਉਸ ਤੋਂ ਫਸਟ ਡੇ ਦੇ ਵਿੱਚ ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ 카rtel ਅਸੀਂ ਬਸਟ ਕੀਤਾ ਜਿਹੜਾ ਕਿ ਕ੍ਰਾਸ ਬਾਰਡਰ ਨਾਰਕੋ 카rtel ਨੂੰ ਕਹਿ ਸਕਦੇ ਹਾਂ ਦੋ ਸਮਗਲਰ ਇੱਥੇ ਗ੍ਰਿਫਤਾਰ ਹੋਏ ਐ ਕਰਨ ਕਰਨਪਾਲ ਸਿੰਘ ਤੇ ਰਣਜੀਤ ਸਿੰਘ ਇਹ ਦੋਨੋਂ ਖੇਮ ਕਰਨ ਏਰੀਆ ਦੇ ਰਹਿਣ ਵਾਲੇ ਨੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਔਰ ਇਹਨਾਂ ਦੇ ਕੋਲੋਂ 4 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਪਾਕਿਸਤਾਨ ਬੇਸਡ ਇੱਕ ਬੜਾ ਨੋਟੋਰੀਅਸ ਸਮਗਲਰ ਹੈ ਉਹ ਚਲਾ ਰਿਹਾ ਬਾਰ ਬੈਠਾ ਔਰ ਫਿਰੋਜ਼ਪੁਰ ਸੈਕਟਰੇ ਬਾਰ-ਬਾਰ ਯੂਜ਼ ਕਰ ਰਹੇ ਹੈ ਜਿਹੜੀ ਕਨਸਾਈਨਮੈਂਟ ਡਰੋਨਸ ਰਾਹੀਂ ਪੁਸ਼ ਕਰ ਰਹੇ ਹੈ ਔਰ ਇਸ ਜਿਹੜਾ ਮੋਡਿਊਲ ਹੈ ਇਹਦੀ ਇੱਕ ਹੋਰ ਇਹਦੇ ਵਿੱਚ ਇੰਪੋਰਟੈਂਟ ਗੱਲ ਆਈ ਹੈ ਕਿ ਇਹਦੇ ਤੇ ਸਪੈਸ਼ਲ ਮਾਰਕਿੰਗਸ ਡਿਫਰੈਂਟ ਨੇ ਜਿਵੇਂ ਕਨਸਾਈਨਮੈਂਟ ਦਾ ਖਸਾ ਹੁੰਦਾ ਜੋ ਕਿ ਕ੍ਰਾਸ ਬਾਰਡਰ ਚੀਜ਼ ਨੂੰ ਹੋਰ ਟੈਸਟੀਫਾਈ ਕਰਦੀ ਹੈ ਕਿ ਬਾਹਰੋਂ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹ ਡਰੋਨ ਰਾਹੀਂ ਭੇਜੀ ਜਾਂਦੀ ਹੈ ਇਹਦੇ ਵਿੱਚ ਇਹਨਾਂ ਨਾਲ ਇੱਕ ਮੋਟਰਸਾਈਕਲ ਵੀ ਹੈ ਵਿਦਾਊਟ ਨੰਬਰ ਹੀਰੋ ਡਿਲੈਕਸ ਔਰ ਜੋ ਮੁਰਲੀ ਪੁਛਕੇ ਇਸ ਤੋਂ ਪਤਾ ਲੱਗਿਆ ਕਿ ਨਵੇਂ ਹੀ ਇਸ ਸਟ੍ਰੀਟ ਦੇ ਵਿੱਚ ਆਏ ਸੀ ਪੁਰਾਣੇ ਇਹਨਾਂ ਤੇ ਕੇਸ ਕੋਈ ਨਹੀਂ ਹੈ ਜੇ ਆਪਾਂ ਗੱਲ ਕਰੀਏ ਕਰਨਪਾਲ ਦੀ ਉਮਰ 37 ਸਾਲ ਹੈ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਨਾਲ-ਨਾਲ ਕਰਦਾ ਹੈ ਰਣਜੀਤ ਸਿੰਘ ਦੀ ਉਮਰ 36 ਸਾਲ ਹੈ ਇਹ ਲੇਬਰ ਦਾ ਕੰਮ ਕਰਦਾ ਅਨਪੜਾ ਹੈ ਬਿਲਕੁਲ ਸੋ ਜਿਹੜੀ ਇਸੋ ਮੁਰਲੀ ਗੱਲ ਸਾਹਮਣੇ ਆਉਂਦੀ ਜਿਵੇਂ ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਪੈਸੇ ਦੇ ਲਾਲਚ ਪਿੱਛੇ ਜਿਹੜੇ ਲੋਕਾਂ ਨੂੰ ਲੁਭਾ ਕੇ ਬਾਹਰ ਬੈਠੇ ਜਿਹੜੇ ਕਰਾਸ ਬਾਰਡਰ ਸਮਗਲਰਸ ਨੇ ਉਹ ਆਪਣੇ ਡਰੋਨ ਰਾਹੀਂ ਕਨਸਾਈਨਮੈਂਟਸ ਕਰਦੇ ਆ ਜਿਹਨੂੰ ਆਪਾਂ ਇਹ ਦੇਖੀਏ ਕਿ ਕਰਨਪਾਲ ਤੇ ਰਣਜੀਤ ਦਾ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਖੇਮ ਕਰਨ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਨਾਲ ਉੱਥੋਂ ਇਹਨਾਂ ਦਾ ਸੰਪਰਕ ਹੋਇਆ ਪਰ ਇਹ ਵਾਲੀ ਜਿਹੜੀ ਕਨਸਾਈਨਮੈਂਟ ਹੈ ਇਹ ਇਹਨਾਂ ਨੂੰ ਫਰੋਜ਼ਪੁਰ ਸੈਕਟਰ ਰਾਹੀਂ ਅੰਦਰ ਆਈ ਹੈ ਜੋ ਇਹਨਾਂ ਦੀ ਔਰ ਅਸੀਂ ਉਹਨੂੰ ਵੀ ਟਰੈਕ ਕਰ ਰਹੇ ਹਾਂ ਕਿ ਇਸ ਸੋਰਸਸ ਨਾਲੇ ਉਸੇ ਰੀਚ ਕਨੈਕਟ ਹੋਏ ਥੈਂਕ ਯੂ ਜੀ ਕਿਸੇ ਕੋਈ ਅਗੇ ਸੀ ਕੋਈ ਮੋਹ ਲੱਗੀ ਆ ਜਾਂ ਮਿਸਤਾਨ ਤੋਂ ਯਾਰ ਉਹਦੇ ਚ ਇਦਾਂ ਪਤਾ ਲੱਗ ਜਾਂਦਾ ਕਿਉਂਕਿ ਉਹ ਨਾ ਪੈਕੇਟਸ ਜਦੋਂ ਆਪਣੇ ਸੀਲ ਕਰਕੇ ਉਥੋਂ ਭੇਜਦੇ ਆ ਉਹਦੇ ਉੱਤੇ ਉਹ ਪ੍ਰਿੰਟਡ ਹੁੰਦਾ ਤੇ ਉਹ ਮਤਲਬ ਉਹਦੇ ਚ ਕਲੀਅਰ ਇਹ ਹੁੰਦਾ ਕਿ ਉਥੇ ਪੈਕਿੰਗ ਹੋਈ ਆ ਉਥੋਂ ਹੀ ਇਹ ਕਨਸਾਈਨਮੈਂਟ ਬਣੀ ਉੱਪਰੋਂ ਮੋਹਾਂ ਲੱਗੀਆਂ ਹੋਈਆਂ दुनिया के दर्शावनी है कि अक्रॉस दी बॉर्डर आई है। ਜਿਹੜੇ ਤੁਸੀਂ ਕੰਪੇਨ ਤੇ ਨਸ਼ਾ ਦੇ ਖਾਤ ਤੋਂ ਤੁਹਾਡੇ ਪ੍ਰੈਸ਼ਨ ਇਹ ਲੈ ਚੱਲ ਰਹੀ ਸੀ। ਜਿਹੜਾ ਹੋਰ ਕੈਂਪੇਨ ਸ਼ੁਰੂ ਕੀਤਾ ਇਹਦੇ ਵਿੱਚ ਫਿਰ ਐਕਸਟਰਾ ਪੋਸਟ ਜਾਂ ਐਕਸਟਰਾ ਕਿਸੇ ਤਰ੍ਹਾਂ ਐਪੋਇੰਟ ਜਿਹੜੇ ਕੋਈ ਜਾਂ ਫੋਰ ਸੈਕਚੁਅਲ ਆਈ ਗਈ ਜਾਂ ਦਾਇਰਾ ਵਧਾਇਆ ਗਿਆ ਜੀ ਉਸ ਬਾਰੇ ਵੀ ਰਿਪੋਰਟ ਦੇਖੋ ਦਾਇਰਾ ਅਸੀਂ ਇਦਾਂ ਵੀ ਅਸੀਂ ਲਿਸਟ ਆਊਟ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਬੰਦੇ ਇਸ ਸਟ੍ਰੇਟ ਦੇ ਵਿੱਚ ਹੈਗੇ ਉਹਨਾਂ ਨੂੰ ਮਤਲਬ ਤਾਂ ਕਿ ਜਿਹੜਾ ਕਾਨੂੰਨ ਦੀ ਪਕੜ ਚ ਲਿਆਂਦਾ ਜਾ ਸਕੇ ਔਰ ਉਹਦੀ ਇੰਟੈਲੀਜੈਂਸ ਬੇਸ ਸਾਰਾ ਕੰਮ ਕਰਦੇ ਜਿਵੇਂ ਇਹ ਵਾਲਾ ਆਪਰੇਸ਼ਨ ਵੀ ਹੋਇਆ ਜਿਵੇਂ ਆਪਾਂ ਸੋਚੀਏ ਤੇ ਇਹਦੇ ਚ ਮੈਨੂੰ ਦੱਸਦੇ ਬੜਾ ਫਕਰ ਹੁੰਦਾ ਆਪਣੀ ਟੀਮ ਸਪੈਸ਼ਲੀ ਸਾਡੇ ਡੀਸੀਪੀ ਆਲਮ ਵਿਜੀ ਜੀ ਨਵਜੋਤ ਸਾਡੇ ਏਡੀਸੀਪੀ ਹਰਮਿੰਦਰ ਜੀ ਸਾਡੇ ਏਸੀਪੀ ਦੋਨੋਂ ਸੀਆਈਏ ਦੇ ਸਾਡੇ ਇੰਸਪੈਕਟਰ ਸਾਹਿਬਾਨ ਇੰਚਾਰਜ ਅਮੋਲਕ ਜੀ ਤੇ ਰਵੀ ਹੁਣੀ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ ਔਰ ਜੇ ਆਪਾਂ ਚਾਤੀ ਮਾਰੀ ਹੈ ਫਿਕਰ 30 ਕੇਜੀ ਤੋਂ ਵੱਧ ਹੀਰੋਇਨ ਹੋ ਗਈ ਅਜ ਦੋ ਹੀ ਮਹੀਨੇ ਹੋਏ ਐ 25 ਦੇ ਵਿੱਚ ਤੋਂ ਔਰ ਜ਼ਿਆਦਾਤਰ ਜਿਹੜੇ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਮੈਨੂੰ ਬੜਾ ਫਖਰ ਹੈ ਇਹਨਾਂ ਤੇ ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿਨਾ ਇਸ ਗੱਲ ਦੀ ਔਰ ਸੂਟੇਬਲੀ ਅਸੀਂ ਰਿਵਾਰਡ ਕਰਦੇ ਰਹਿੰਦੇ ਹਾਂ ਇਹਨਾਂ ਨੂੰ ਟਾਈਮ ਟੂ ਟਾਈਮ